नहीं, ये जरा बोर्ड ਇੱਥੇ जो लगाया गया है यूरिन के बाहर इतना बड़ा, ये ठीक लग रहा है आपको?
नहीं जचती है जी, बाथरूम करके अच्छा नहीं लगता जी।
ओके, अगर जिसने भी ये लगाए हैं, कोई भी यहाँ लगा के नगर निगम के बंदे या जो भी यहाँ पे लगा के गए हैं, उनको पता नहीं होगा कि पीछे बाथरूम है?
हाँ जी, सारे ਨੂੰ पता है, ऐसे थोड़ी है, 12 15 12 साल से पुराना बाथरूम है।
ਅੱਛਾ, ਬਾਥਰੂਮ ਹੈ, ਯੂਰਿਨ ਘਰ ਹੈ, ਉਹਦੇ ਅੱਗੇ ਗੁਰੂ ਸਾਹਿਬ ਦੀ ਏਡੀ ਵੱਡੀ ਫੋਟੋ ਲਗਾਈ ਗਈ ਹੈ, ਕੀ ਇਹ ਠੀਕ ਹੈ ਜੀ ਇਹ?
ਹਾਂਜੀ, ਇਹ ਗਲਤ ਹੈ ਜੀ।
ਹਾਂਜੀ।
ਇਹ ਗਵਰਨਮੈਂਟ ਦਾ ਫੇਲੀਅਰ ਹੈ ਜੀ।
ਜੀ।
ਇਹ ਗਲਤ ਕੰਮ ਹੈ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ, ਜਿਹੜਾ ਕਿ ਪੂਰੇ ਦੇਸ਼ ਤੇ ਵਿਦੇਸ਼ਾਂ ਦੇ ਵਿੱਚ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਸ ਸ਼ਹੀਦੀ ਦਿਹਾੜੇ ਦੇ ਚਲਦੇ ਲੋਕਾਂ ਦੇ ਵੱਲੋਂ, ਸੰਗਤਾਂ ਦੇ ਵੱਲੋਂ ਬਕਾਇਦਾ ਇਸ ਦੇ ਵਿੱਚ ਇਸ ਨੂੰ ਪੂਰੀ ਸ਼ਰਧਾ ਭਾਵਨਾ ਨਾਲ ਮਨਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉੱਥੇ ਹੀ ਜੇ ਗੱਲ ਕੀਤੀ ਜਾਵੇ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਇਸ ਸ਼ਹੀਦੀ ਦਿਹਾੜੇ ਨੂੰ ਲੈ ਕੇ ਕਈ ਐਸੀਆਂ ਫਲੈਕਸਾਂ, ਬੋਰਡ ਲਗਵਾਏ ਗਏ ਨੇ, ਜਿਹਦੀਆਂ ਅਲੱਗ-ਅਲੱਗ ਪੰਜਾਬ ਦੇ ਜ਼ਿਲ੍ਹਿਆਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਕਿ ਇਹਨਾਂ ਬੋਰਡਾਂ ਨੂੰ ਲਗਵਾਉਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਰਿਆਦਾ ਦਾ ਧਿਆਨ ਨਹੀਂ ਰੱਖਿਆ ਗਿਆ, ਕਿਉਂਕਿ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਚੋਂ ਐਸੀਆਂ ਕਈ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਜਿਹੜੇ ਗੁਰੂ ਸਾਹਿਬਾਨਾਂ ਦੇ ਜਿਹੜੇ ਬੋਰਡ ਨੇ ਉਹ ਕਿਤੇ ਕੂੜਿਆਂ ਦੇ ਢੇਰ ਕੋਲ ਲੱਗੇ ਨੇ ਜਾਂ ਕਿਤੇ ਨਾਲੀਆਂ ਦੇ ਕੋਲ ਲਗਾਏ ਗਏ ਨੇ, ਜਿਸ ਨੂੰ ਲੈ ਕੇ ਸੰਗਤ ਦੇ ਵਿੱਚ ਵੀ ਲੋਕਾਂ 'ਚ ਰੋਸ਼ ਵੀ ਬਹੁਤ ਹੈ ਤੇ ਵਿਰੋਧੀ ਧਿਰ ਵੀ ਇਸ ਤੇ ਸਵਾਲ ਚੁੱਕ ਰਹੇ ਨੇ। ਪਰ ਹੁਣ ਤੁਹਾਨੂੰ ਲੁਧਿਆਣੇ ਤੋਂ ਇੱਕ ਐਸੀ ਤਸਵੀਰ ਦਿਖਾਉਣ ਲੱਗੇ ਹਾਂ ਜਿੱਥੇ ਸਰਕਾਰ ਦੇ ਵੱਲੋਂ ਲਗਵਾਏ ਗਏ ਇੱਕ ਜਿਹੜੇ ਸ਼ਹੀਦੀ ਦਿਹਾੜੇ ਦਾ ਜਿਹੜਾ ਬੋਰਡ ਹੈ, ਉਹ ਸਿੱਧੇ ਤੌਰ ਦੇ ਉੱਤੇ ਇੱਕ ਬਾਥਰੂਮ ਦੇ ਬਾਹਰ ਬਹੁਤ ਵੱਡੀ ਫਲੈਕਸ ਬੋਰਡ ਲਗਾਇਆ ਗਿਆ। ਅਸੀਂ ਮੌਜੂਦ ਹਾਂ ਲੁਧਿਆਣੇ ਦੇ ਇਲਾਕੇ ਸਮਰਾਲਾ ਚੌਕ ਦੇ ਵਿੱਚ, ਜਿੱਥੇ ਸਾਹਮਣੇ ਇੱਕ ਤਸਵੀਰ ਹੈ। ਪਹਿਲੇ ਤੁਹਾਨੂੰ ਦਿਖਾ ਦਈਏ ਕਿ ਇਹ ਇੱਕ ਚੌਕ ਦੇ ਬਿਲਕੁਲ ਵਿੱਚ ਸਰਕਾਰੀ ਜਿਹੜੇ ਆ ਬਾਥਰੂਮ ਇੱਥੇ ਬਣੇ ਹੋਏ ਨੇ, ਜਿਹੜੇ ਕਿ ਸੁਲਭ ਸ਼ੌਚਾਲਿਆ ਨੇ, ਜਿੱਥੇ ਪਬਲਿਕ ਦੇ ਵਾਸਤੇ ਬਾਥਰੂਮ ਦਾ, ਯੂਰਿਨ ਟਾਇਲਟ ਜਾਣ ਦਾ ਪ੍ਰਬੰਧ ਹੈ। ਔਰ ਇਸ ਦੇ ਨਾਲ ਹੀ ਜਿਹੜੀ ਇਹਦੇ ਅੱਗੇ ਇੱਕ ਆਹ ਜਿਹੜੀ ਤਸਵੀਰ ਹੈ, ਸਿੱਧੇ ਤੌਰ ਤੇ ਆਪਣੇ ਮੂੰਹੋਂ ਬੋਲ ਰਹੀ ਹੈ ਕਿ ਇਹ ਇੱਕ ਬੋਰਡ ਜਿਹੜਾ ਗੁਰੂ ਸਾਹਿਬਾਨ ਦਾ, ਜਿੱਥੇ ਲਿਖਿਆ ਕਿ 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਆਓ ਸ਼੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਈਏ, 23 ਤੋਂ 25 ਨਵੰਬਰ 2025। ਔਰ ਇਸ ਜਿਹੜੇ ਫਲੈਕਸ ਬੋਰਡ ਦੇ ਉੱਤੇ ਬਕਾਇਦਾ ਇੱਕ ਪਾਸੇ ਗੁਰੂ ਸਾਹਿਬ ਦੀ ਫੋਟੋ ਹੈ ਔਰ ਦੂਜੇ ਪਾਸੇ ਪੰਜਾਬ ਦੇ ਜਿਹੜੇ ਸੀਐਮ ਨੇ ਭਗਵੰਤ ਮਾਨ, ਉਹਨਾਂ ਦੀ ਫੋਟੋ ਲਗਾਈ ਗਈ ਹੈ। ਪਰ ਜਿਨ੍ਹਾਂ ਦੇ ਵੱਲੋਂ ਇਹ ਜਿਹੜਾ ਬੋਰਡ ਇੱਥੇ ਲਗਾਇਆ ਗਿਆ ਹੈ, ਅਗਰ ਗੱਲ ਕਹੀ ਜਾਵੇ ਤੇ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਮਰਿਆਦਾ ਦਾ ਕੋਈ ਧਿਆਨ ਨਹੀਂ ਰੱਖਿਆ ਗਿਆ, ਕਿਉਂਕਿ ਇਹਦੇ ਬਿਲਕੁਲ ਪਿੱਛੇ ਜਿਹੜਾ ਬਾਥਰੂਮ ਬਣਿਆ, ਇੱਕ ਪਾਸੇ ਲੇਡੀਜ਼ ਬਾਥਰੂਮ ਹੈ, ਇੱਕ ਪਾਸੇ ਜੈਂਟਸ ਬਾਥਰੂਮ ਹੈ, ਜਿੱਥੇ ਲੋਕ ਆ ਰਹੇ ਨੇ, ਅੰਦਰ ਹੀ ਯੂਰਿਨ ਪਾਸ ਕਰਦੇ ਨੇ ਜਾਂ ਅੰਦਰ ਹੀ ਟਾਇਲਟ ਜਾਂਦੇ ਨੇ, ਤੇ ਉੱਥੇ ਹੀ ਐਡਾ ਵੱਡਾ ਜਿਹੜਾ ਗੁਰੂ ਸਾਹਿਬਾਨ ਦਾ ਧਰਮ ਦਾ ਬੋਰਡ ਲਗਾਇਆ ਗਿਆ। ਇਹ ਸਿੱਧੇ ਤੌਰ ਤੇ ਜੇਕਰ ਕਿਹਾ ਜਾ ਸਕਦਾ ਹੈ ਕਿ ਸਰਕਾਰ ਦੇ ਵੱਲੋਂ ਆਪਣੀ ਜਿਹੜੀ ਇੱਕ ਫੋਕੀ ਵਾਹਵਾਹੀ ਖੱਟਣ ਦੇ ਲਈ ਇਹ ਬੋਰਡ ਤਾਂ ਜ਼ਰੂਰ ਲਗਵਾ ਦਿੱਤੇ ਗਏ, ਪਰ ਇਸ ਦੇ ਵੱਲ ਇਹ ਧਿਆਨ ਨਹੀਂ ਰੱਖਿਆ ਗਿਆ ਕਿ ਇਹ ਜਿਹੜੇ ਬੋਰਡ ਫਲੈਕਸਾਂ ਲਗਾਈਆਂ ਜਾ ਰਹੀਆਂ, ਕਿਤੇ ਨਾ ਕਿਤੇ ਜਿਹੜੇ ਸੰਗਤ ਨੇ, ਜਿਹੜੇ ਸ਼ਰਧਾਲੂ ਹੈ, ਉਹਨਾਂ ਦੇ ਉੱਤੇ ਇਸ ਚੀਜ਼ ਦਾ ਕੀ ਅਸਰ ਹੋਏਗਾ, ਉਹਨਾਂ ਦੀਆਂ ਜਿਹੜੀਆਂ ਹਰਦੇ ਨੇ, ਕਿੱਦਾਂ ਉਹਨਾਂ ਦੇ ਵਲੂੰਧਰੇ ਜਾਣਗੇ, ਕਿਉਂਕਿ ਇਹ ਸਿੱਧੇ ਤੌਰ ਦੇ ਉੱਤੇ ਜੇ ਕਿਹਾ ਜਾਵੇ ਤੇ ਇੱਕ ਤਰ੍ਹਾਂ ਦੀ ਇਹ ਇੱਕ ਵੱਡੀ ਬੇਅਦਬੀ ਹੈ। ਔਰ ਤਸਵੀਰ ਜਿਹੜੀ ਹੈ ਲੁਧਿਆਣੇ ਦੇ ਸਮਰਾਲਾ ਚੌਕ ਤੋਂ ਤੁਹਾਨੂੰ ਅਸੀਂ ਨਸ਼ਰ ਕਰ ਰਹੇ ਹਾਂ ਔਰ ਸਾਹਮਣੇ ਜਿਹੜਾ ਬੋਰਡ ਲੱਗਿਆ ਹੈ, ਉਹਦੇ ਪਿੱਛੇ ਬਿਲਕੁਲ ਬਕਾਇਦਾ ਸ਼ੌਚਾਲੇ ਐਵਮ ਇਸ਼ਨਾਨ ਘਰ, ਜਿਹੜਾ ਟਾਇਲਟ ਐਂਡ ਬਾਥ ਬਕਾਇਦਾ ਇਹ ਔਰ ਮਿਊਨਿਸਪਲ ਕਾਰਪੋਰੇਸ਼ਨ ਦੇ ਵੱਲੋਂ ਇਹ ਪਿੱਛੇ ਬੋਰਡ ਲਾਇਆ ਗਿਆ ਔਰ ਜਿਹੜੇ ਸਰਕਾਰੀ ਜਿਹੜੇ ਇਹ ਆ ਯੂਰਿਨ ਹਾਊਸ ਜਿਹਨੂੰ ਕਿਹਾ ਜਾ ਸਕਦਾ, ਇੱਥੇ ਬਣੇ ਹੋਏ ਨੇ। ਸੋ ਇੱਥੇ ਜਿਹੜੇ ਲੋਕ ਮੌਜੂਦ ਨੇ, ਅਸੀਂ ਇੱਕ ਵਾਰ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਲੋਕਾਂ ਦਾ ਇਸ ਬਾਰੇ ਆਖਰ ਕੀ ਕਹਿਣਾ ਹੈ। ਨਹੀਂ, ਇਹ ਜਿਹੜਾ ਬੋਰਡ ਇੱਥੇ ਜੋ ਲਗਾਇਆ ਗਿਆ ਹੈ ਯੂਰਿਨ ਕੇ ਬਾਹਰ इतना बड़ा, ये ठीक लग रहा है आपको?
ये नहीं, ये नहीं जचती है जी, बाथरूम करके अच्छा नहीं लगता जी, क्योंकि इतने कल आए हैं संगत, हर कोई खुश है, पर ये बाथरूम के मोहरत लगाना नहीं चाहिए था।
अच्छा जी, ओके, हाँ ठीक है।
पर हम लोग का पता नहीं है, रातों रात ही लगा गए ये तो।
अच्छा, कब लगा ये, कितने दिन हुए?
ये हो गया आज करीब करीब 5-6 दिन हो गए जी। हाँ जी, कोई नहीं आया जी, कोई नहीं बोला कुछ भी।
अच्छा, तो यहाँ पे किसी ने इतराज नहीं किया कुछ? अच्छा, क्योंकि गुरु साहब की इतनी बड़ी उन्होंने फोटो लगा दी, पीछे लोग अंदर यूरिन कर रहे हैं, बाथरूम जा रहे हैं।
वही तो है जी, आपके सामने ही है, पर कोई बंदा नहीं आया ये ऐसे क्यों लगा है, आप ही आए एक बस।
जी हाँ। नहीं तो ये सरकार की तो सीधी तौर पे नालायकी नहीं की जा सकती,
वो तो है ही है जी, बिल्कुल करना चाहिए, पर किसी ने बोलने वाले नहीं है आजकल।
क्योंकि अगर जिसने भी ये लगाए हैं, कोई भी यहाँ लगा के नगर निगम के बंदे या जो भी यहाँ पे लगा के गए हैं, उनको पता नहीं होगा कि पीछे बाथरूम है।
हाँ जी, हाँ, सारे ਨੂੰ पता है, ऐसे थोड़ी है, 12 साल से पुराना बाथरूम है।
अच्छा, ओके, तो ये मतलब रातों रात लगा के गए?
हाँ जी। हाँ जी, रातों रात ही करके गए। दिन में तो आते तो हमें पता ही लग जाता कि कौन आया है।
अच्छा, तो फिर जो आप लोग यहाँ संभालते हो सारा अंदर यूरिन का काम या बाथरूम का, ठेकेदार के साथ काम करते हो?
हाँ जी, हाँ जी, हाँ जी, ठेके पे है जी।
तो आपने अपने ठेकेदार को बताया इसके बारे में?
ठेकेदार तो आगे देख के भी गया।
अच्छा, तो उसने भी कुछ नहीं कहा?
हाँ, उसने भी बैठा यहाँ, संगत गई, कोई मतलब नहीं, कुछ नहीं। हाँ जी,
मतलब एक तरफ तो गुरु साहब का इतना बड़ा जो देश विदेशों में मनाया जा रहा है शहीदी दिहाड़ा, और ये बाथरूम पे सरकार की ओर से बोर्ड लगवा दिए।
वही तो है सर, नाले सरकार का भी फोटो है, पंजाब का जो सरकार है वो भी तो साथ में ही है।
हाँ, वो तो सीएम की फोटो लगी है।
हाँ जी, ये इनकी करने से ही लग गया होना, क्योंकि हर वक्त इनके सारा फोटो ही लगता है। हाँ जी,
तो मतलब आपके हिसाब से यहाँ पे किसी ने जो आए थे ठेकेदार या कोई भी लगाने वाला, ये देख के भी किसी ने ख्याल नहीं किया कि बाथरूम के ऊपर लगा रहे हैं?
ना कोई बोला ही नहीं, कोई कुछ कहे वह नहीं करना।
ਤੇ ਜਿੱਦਾਂ ਹੁਣ ਗੁਰੂ ਸਾਹਿਬ ਦਾ ਐਡਾ ਵੱਡਾ ਜਿਹੜਾ ਸ਼ਹੀਦੀ ਦਿਹਾੜਾ ਆ, ਗੁਰੂ ਤੇਗ ਬਹਾਦਰ ਜੀ ਦਾ 350ਵਾਂ ਪੂਰੇ ਪੰਜਾਬ 'ਚ ਮਨਾਇਆ ਜਾ ਰਿਹਾ, ਪਰ ਇੱਥੇ ਜਿਹੜੇ ਹਾਲਾਤ ਨੇ, ਜੇ ਲੁਧਿਆਣੇ ਦੀ ਗੱਲ ਕਰੀਏ, ਤੁਸੀਂ ਇਸ ਤੋਂ ਸਮਰਾਲਾ ਚੌਕ ਖੜੇ ਹੋ, ਸਾਹਮਣੇ ਦੇਖੋ, ਸਾਹਮਣੇ ਅੱਡਾ ਬਾਥਰੂਮ ਹੈ, ਯੂਰਿਨ ਘਰ ਹੈ, ਉਹਦੇ ਅੱਗੇ ਗੁਰੂ ਸਾਹਿਬ ਦੀ ਐਡੀ ਵੱਡੀ ਫੋਟੋ ਲਗਾਈ ਗਈ ਹੈ, ਕੀ ਇਹ ਠੀਕ ਹੈ ਜੀ?
ਹਾਂਜੀ ਹਾਂਜੀ ਹਾਂਜੀ, ਇਹ ਗਲਤ ਹੈ ਜੀ।
ਹਾਂਜੀ
ਇਹ ਗਵਰਨਮੈਂਟ ਦਾ ਫੇਲੀਅਰ ਹੈ ਜੀ।
ਜੀ, ਓਕੇ, ਤੇ
ਇਹ ਗਲਤ ਕੰਮ ਹੈ। ਇਹ ਬਹੁਤ ਹੀ ਵੱਡਾ ਗਲਤ ਕੰਮ। ਅਸੀਂ ਅੱਗੇ ਦੇਖ ਰਹੇ ਸੀ ਕਿ ਪੋਸਟਰ ਲੱਗਾ, ਬਹੁਤ ਗਲਤ ਕੰਮ ਕੀਤਾ ਇਹਨਾਂ ਨੇ।
ਹਾਂ ਕੀ?
ਇਸ ਪਾਸੇ ਗਵਰਨਮੈਂਟ ਦਾ ਧਿਆਨ ਨਹੀਂ ਹੈਗਾ।
ਜੀ, ਮਤਲਬ ਆਪਾਂ ਕਹੀਏ ਫੋਕੀ ਵਾਹ ਵਾਹੀ ਖੱਟਣ ਲਈ ਆਪਾਂ ਬੋਰਡ ਲਵਾਈ ਜਾ ਰਹੇ ਹਾਂ, ਇਹ ਨਹੀਂ ਪਤਾ ਵੀ ਐਡੇ ਵੱਡੇ ਗੁਰੂ ਸਾਹਿਬਾਨ ਨੇ ਜਿਹੜੇ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਗੁਰੂ ਸਾਹਿਬਾਨ ਦਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਤੇ ਉੱਥੇ ਕਿਤੇ ਕੂੜੇ ਦੇ ਢੇਰ ਤੇ, ਕਿਤੇ ਨਾਲੀਆਂ ਕੋਲੇ ਤੇ ਕਿਤੇ ਬਾਥਰੂਮ ਤੱਕ ਤੇ ਲਾਤੇ ਬੋਰਡ।
ਹਾਂਜੀ। ਹਾਂਜੀ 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 ਹਾਂਜੀ, ਦੇਖੋ ਜੀ, ਉਹਨਾਂ ਨੇ ਇੰਨੀ ਤਗੜੀ ਕੁਰਬਾਨੀ ਦਿੱਤੀ ਆ ਤੇ ਅਸੀਂ ਇੱਕ ਇਹ ਚੀਜ਼ ਨਹੀਂ ਸਾਫ਼ ਕਰ ਸਕਦੇ। ਦੇਖੋ ਕਿੰਨੀ ਗਲਤ ਗੱਲ ਹੈ, ਦੇਖੋ ਗਲਤ ਹੈ ਨਾ?
ਬਿਲਕੁਲ ਠੀਕ ਹੈ ਜੀ, ਉਹੀ
ਤੁਸੀਂ ਆਪ ਦੇਖੋ ਕਿੰਨੀ ਗਲਤ ਗੱਲ ਹੈ।
ਅਸੀਂ ਤਾਂ ਆਸੇ ਕਰਕੇ ਤੁਹਾਨੂੰ ਪੁੱਛ ਰਹੇ ਹਾਂ, ਅਸੀਂ ਲੋਕਾਂ ਨਾਲ ਤਾਂ ਹੀ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ, ਨਹੀਂ, ਬਹੁਤ ਵਧੀਆ ਤੁਸੀਂ ਕੀਤਾ, ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਜੀ ਤੇ ਤੁਹਾਨੂੰ ਮਤਲਬ ਕਿ ਚਾਹੀਦਾ ਇਹੋ ਜਿਹਾ ਜਾਗਰੂਕ ਕਰਨਾ ਚਾਹੀਦਾ, ਗਵਰਨਮੈਂਟ ਨੂੰ ਵੀ ਕਹਿਣਾ ਚਾਹੀਦਾ ਵਾ।
ਜੀ ਜੀ ਜੀ। ਤੁਸੀਂ ਗੁਰਪੁਰਬ ਕਰਕੇ ਉਰੇ ਆਏ ਸੀ ਜਾਂ ਵੈਸੇ?
ਨਹੀਂ, ਅਸੀਂ ਵੈਸੇ ਮੈਰਿਜ ਦਾ ਫੰਕਸ਼ਨ ਹੈ ਕੋਈ।
ਅੱਛਾ, ਤੇ ਜਿਵੇਂ ਅੰਮ੍ਰਿਤਸਰ ਵੀ ਤੁਹਾਨੂੰ ਇਦਾਂ ਦੀ ਕੋਈ ਤਸਵੀਰਾਂ ਨਜ਼ਰ ਆਈਆਂ?
ਹਾਂਜੀ।
ਅੰਮ੍ਰਿਤਸਰ ਤੁਸੀਂ ਰਹਿਣ ਵਾਲੇ ਹੋ, ਅੰਮ੍ਰਿਤਸਰ ਦੇ ਗੁਰੂ ਨਗਰੀ ਆ ਉਹ ਵੀ, ਉੱਥੇ ਵੀ ਕੋਈ ਤਸਵੀਰਾਂ ਇਦਾਂ ਦੀ ਨਜ਼ਰ ਆਈਆਂ?
ਹਾਂਜੀ ਹਾਂਜੀ। ਨਹੀਂ, ਉੱਥੇ ਖੈਰ ਨਹੀਂ ਇਹ ਦੇਖੀਆਂ ਜੀ, ਉੱਥੇ ਨਹੀਂ ਦੇਖੀਆਂ ਜੀ।
ਅੱਛਾ ਜੀ। ਤੁਸੀਂ ਹੁਣ ਜਿੱਦਾਂ ਸਾਹਮਣੇ ਲੱਗਿਆ, ਕੀ ਕਹਿਣਾ ਚਾਹੋਗੇ ਸਰਕਾਰ ਦੇ ਜਿਹੜੇ ਨੁਮਾਇੰਦਿਆਂ ਨੂੰ, ਕੀ ਕਹੋਗੇ?
ਗਲਤ ਗੱਲ ਹੈ ਕਿ ਸਰਕਾਰ ਵਾਸਤੇ ਵੀ, ਜਿਹਨਾਂ ਲਾਈਆਂ ਉਹਨਾਂ ਵਾਸਤੇ ਵੀ ਗਲਤ ਗੱਲ ਹੈ।
ਜੀ, ਕਿਉਂਕਿ ਇੱਕ ਪਾਸੇ ਤਾਂ ਆਪਾਂ ਕਹਿ ਰਹੇ ਹਾਂ ਵੀ ਅਸੀਂ ਇੰਨੇ ਪੈਸੇ ਲਾ ਕੇ
ਹਾਂਜੀ। ਸਾਡੇ ਮਹਾਰਾਜ ਨੇ ਏਡੀ ਵੱਡੀ ਸ਼ਹੀਦੀ ਦਿੱਤੀ ਆ ਤੇ ਅਸੀਂ ਉਹਨਾਂ ਨੂੰ ਕੀ ਇੱਜ਼ਤ ਕਰਦੇ ਪਏ ਉਹਨਾਂ ਦੀ?
ਜੀ, ਉਹ ਠੀਕ ਹੈ, ਮਤਲਬ ਉਹੀ ਕਹਿਣਾ ਚਾਹੁੰਦਾ, ਕੀ ਕਹਿਣਾ ਚਾਹੋਗੇ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੇ ਇਹੋ ਕਹਾਂਗੇ ਵੀ ਇਹ ਸੋਚ ਸਮਝ ਕੇ ਇਹੋ ਜਿਹੀਆਂ ਚੀਜ਼ਾਂ ਲਾਇਆ ਕਰੋ।
ਆਹ ਤੋਂ ਇਹਨਾਂ ਦਾ ਧਿਆਨ ਰੱਖਣ ਯਾਰ, ਆਹ ਤੋਂ ਧਿਆਨ ਰੱਖਣਾ ਯਾਰ, ਬਾਕੀ ਨਹੀਂ ਹੋਣਾ ਚਾਹੀਦਾ।
ਪਤਾ ਕੀ, ਜਦੋਂ ਸ਼ਿਵਰਾਤਰੀ ਵੀ ਆਉਂਦੀ ਹੈ ਨਾ, ਸ਼ਿਵਰਾਤਰੀ, ਉਹ ਵੀ ਜਿਹੜੇ ਸ਼ਿਵ ਜੀ ਦੇ ਹੁੰਦੇ ਨਾ, ਉਹ ਪਰਨਾਲਿਆਂ ਦੇ ਉੱਤੇ ਲਗਾ ਜਾਂਦੇ ਆ।
ਜੀ,
ਉਹਨਾਂ ਨੂੰ ਵੀ ਅਸੀਂ ਕਿੰਨੀ ਵਾਰੀ ਕਿਹਾ ਕਿ ਤੁਸੀਂ ਪਰਨਾਲੇ ਨੂੰ ਸਾਡੀ ਕੰਧ ਤੇ ਦੀਵਾਰ ਤੇ ਲਗਾ ਕੇ ਜਾਓ ਤੇ ਪਰਨਾਲਿਆਂ ਤੇ ਬਾਬਾ ਜੀ ਦੀਆਂ ਫੋਟੋਆਂ ਨਾ ਲਗਾਓ।
ਉਹ ਵੀ ਗਲਤ ਕੰਮ। ਅਸੀਂ ਬਿਲਕੁਲ ਸ਼ਿਵਾਲਾ ਭਾਈਆਂ, ਸ਼ਿਵਾਲਾ ਭਾਈਆਂ ਲਾਗੇ।
ਵੀ ਉਹਨਾਂ ਨੂੰ ਕਿਉਂ ਲਗਾਉਂਦੇ ਤੁਸੀਂ? ਇਸ ਤਰ੍ਹਾਂ ਨਹੀਂ ਨਾ ਹੋਣਾ ਚਾਹੀਦਾ, ਇਹ ਵੀ ਨਹੀਂ ਹੋਣਾ ਚਾਹੀਦਾ ਕੁਛ, ਕੋਈ ਵੀ ਧਾਰਮਿਕ ਫੋਟੋ ਇਸ ਤਰ੍ਹਾਂ ਨਹੀਂ ਲੱਗਣੀ ਚਾਹੀਦੀ, ਠੀਕ ਹੈ।
ਮਤਲਬ ਇਹ ਕਿਹਾ ਜਾ ਸਕਦਾ ਹੈ ਵੀ ਇੱਕ ਪਾਸੇ ਤਾਂ ਆਪਾਂ ਵਾਹ ਵਾਹੀ ਖੱਟਣ ਦੇ ਵਾਸਤੇ ਬੋਰਡ ਲਵਾ ਰਹੇ ਹਾਂ ਜਨਤਾ 'ਚ, ਤੇ ਦੂਜੇ ਪਾਸੇ ਆਪਾਂ ਗੁਰੂ ਸਾਹਿਬਾਨਾਂ ਦੀ ਮਰਿਆਦਾ ਦਾ ਧਿਆਨ ਹੀ ਨਹੀਂ ਰੱਖ ਰਹੇ।
ਬਿਲਕੁਲ 100% ਕਿਹਾ ਜਾ ਸਕਦਾ ਹੈ, ਜ਼ਰੂਰ ਕਿਹਾ ਜਾ ਸਕਦਾ ਹੈ। ਹੀ ਗਲਤ ਹੈ ਤੇ ਨੂੰ ਗਲਤ ਨੂੰ ਗਲਤ ਹੀ ਕਵਾਂਗੇ।
ਸੋ ਕੀ ਸਰਕਾਰ ਜਿਹੜੇ ਇੱਕ ਪਾਸੇ ਗੁਰੂ ਸਾਹਿਬ ਦੀ ਫੋਟੋ ਹੈ, ਨਾਲ ਬਕਾਇਦਾ ਜਿਹੜੇ ਸਾਡੇ ਪੰਜਾਬ ਦੇ ਸੀਐਮ ਨੇ ਭਗਵੰਤ ਮਾਨ, ਉਹਨਾਂ ਦੀ ਆਪਣੀ ਫੋਟੋ ਵੀ ਲੱਗੀ ਹੋਈ ਹੈ।
ਉਹਨਾਂ ਦੇ ਤੇ ਜ਼ਰੂਰੀ ਹੈ ਫੋਟੋ, ਉਹਦੀ ਤੇ ਭਾਵੇਂ ਬਾਬਾ ਜੀ ਦੀ ਫੋਟੋ ਤੋਂ ਉੱਪਰ ਲਗਾ ਦਿਓ।
ਅੱਛਾ ਜੀ,
ਹਾਂ, ਉਹਨਾਂ ਨੇ ਕਹਿਣਾ ਮੇਰੀ ਫੋਟੋ ਇੰਜ ਕਰਕੇ ਜ਼ਰੂਰ ਲਗਾਓ।
ਓਕੇ
ਗਲਤ ਗੱਲ ਹੈ ਨਾ।
ਉਹ
ਜੀ, ਬਿਲਕੁਲ ਠੀਕ।
ਹਰ ਥਾਂ ਤੇ ਇਹਦੀ ਫੋਟੋ, ਹਰ ਥਾਂ ਤੇ, ਬਹੁਤ ਗਲਤ ਹੈ ਜੀ, ਬਹੁਤ ਗਲਤ।
ਬਾਬਾ ਜੀ ਨੂੰ ਥੱਲੇ ਕਰਦੇ ਆ ਜੀ।
ਕਿੱਦਾਂ ਜੀ?
ਮੈਂ ਉਹ ਬਾਬਾ ਜੀ ਨੂੰ ਥੱਲੇ ਕਰਦੇ ਆ, ਆਪ ਤਾਂ ਹੁੰਦੇ ਆ ਜੀ ਉਹ।
ਓਕੇ, ਮਤਲਬ ਸੀਐਮ ਸਾਡੇ ਜਿਹੜੇ
ਹਾਂਜੀ ਹਾਂਜੀ, ਨਹੀਂ, ਇਹ ਗੱਲ ਨਹੀਂ ਨਾ ਹੋਣੀ ਚਾਹੀਦੀ ਜੀ।
ਜੀ।
ਹਾਂਜੀ।
ਓਕੇ, ਸੋ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਜਾਂ ਸੀਐਮ ਹੈ, ਜੇ ਉਹ ਸਾਡੀ ਇਹ ਖਬਰ ਦੇਖਦੇ ਆ, ਉਹਨਾਂ ਦੇ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਕਹਿੰਦੇ ਦੇਖੋ ਜੀ, ਆਹ ਕੰਮ ਜਿਹੜਾ ਇਹ ਗਲਤ ਕੰਮ ਇਹ ਨਹੀਂ ਹੋਣਾ ਚਾਹੀਦਾ, ਇਹ ਵੀ ਬੇਅਦਬੀ ਵਾਲਾ ਕੰਮ ਹੀ ਆ।
ਫੋਟੋਆਂ ਲਗਾਉਣ ਦਾ ਮਤਲਬ ਹੀ ਨਹੀਂ ਹੈ, ਮਤਲਬ ਇਹ ਨਹੀਂ ਫੋਟੋ ਲਗਾਉਣੀ ਨਹੀਂ ਚਾਹੀਦੀ।
ਤੇ ਪਹਿਲੀ ਗੱਲ ਤੇ ਫੋਟੋ ਲਗਾਉਣ ਦਾ ਮਤਲਬ ਹੀ ਨਹੀਂ ਆ। ਸਾਰੀ ਜਨਤਾ ਨੂੰ ਪਤਾ ਵੀ ਸ਼ਹੀਦੀ ਦਿਹਾੜਾ ਆ ਰਿਹਾ ਵਾ, ਸਰ ਜਾਣਾ ਵਾ।
ਜੀ
ਇਹ ਤੇ ਪੈਸੇ ਦੀ ਵੇਸਟੇਜ ਆ, ਜੇ ਤੁਸੀਂ ਲਾਉਂਦੇ ਤੈਨੂੰ ਗਲਤ ਜਗ੍ਹਾ ਕਿਉਂ ਲਾਇਆ ਵਾ?
ਜੀ, ਮਤਲਬ ਸਿੱਧੇ ਤੌਰ ਤੇ ਬੇਅਦਬੀ ਵਾਲਾ ਹੀ ਕੰਮ ਹੈ।
ਬੇਅਦਬੀ ਵਾਲਾ ਕੰਮ ਹੈ।
ਸੋ ਦੱਸ ਦਈਏ ਕਿ ਇੱਥੇ ਜਿਹੜੇ ਲੋਕ ਮੌਜੂਦ ਹੈ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਜਿਹੜੀ ਤਸਵੀਰ ਹੈ ਲੁਧਿਆਣੇ ਤੋਂ ਸਾਹਮਣੇ ਆਈ ਹੈ, ਆਪਣੇ ਆਪ ਤੇ ਸਾਰਾ ਕੁਝ ਬੋਲ ਰਹੀ ਹੈ। ਸਿੱਧੇ ਤੌਰ ਤੇ ਜਿਹੜਾ ਲੋਕਾਂ ਦਾ, ਸੰਗਤ ਦਾ ਕਹਿਣਾ ਹੈ ਕਿ ਇੱਕ ਬੇਅਦਬੀ ਹੀ ਇਹਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਜਿੱਥੇ ਯੂਰਿਨ ਘਰ ਦੇ ਬਾਹਰ ਗੁਰੂ ਸਾਹਿਬਾਨ ਦੀਆਂ ਫੋਟੋਆਂ, ਐਡੀਆਂ ਵੱਡੀਆਂ ਗੁਰੂ ਸਾਹਿਬ ਦੀ ਫੋਟੋ ਲਗਾਈ ਗਈ ਹੈ। ਇਹ ਸਿੱਧੇ ਤੌਰ ਤੇ ਸਰਕਾਰ ਦੇ ਜਿਹੜੇ ਜਿਨ੍ਹਾਂ ਦੇ ਵੱਲੋਂ ਲਗਾਈ ਗਈ ਹੈ ਜਾਂ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਉਹਨਾਂ ਦੀ ਇੱਕ ਵੱਡੀ ਨਲਾਇਕੀ ਕਹੀ ਜਾ ਸਕਦੀ ਹੈ। ਕਿਉਂਕਿ ਇੱਥੇ ਇੱਕ ਚੀਜ਼ ਹੋਰ ਦੱਸ ਦਈਏ, ਇਹ ਸਮਰਾਲਾ ਚੌਂਕ ਜਿਹੜਾ ਆ ਲੁਧਿਆਣੇ ਦਾ ਉਹ ਇਲਾਕਾ ਆ ਜਿੱਥੋਂ ਹਰ ਵੱਡਾ ਅਫਸਰ, ਚਾਹੇ ਕੋਈ ਵੱਡਾ ਲੀਡਰ, ਕਿਸੇ ਨੇ ਵੀ ਲੰਘਣਾ ਹੈ, ਉਹਦਾ ਇੱਥੋਂ ਦੀ ਲਾਂਘਾ ਹੁੰਦਾ ਹੀ ਹੁੰਦਾ, ਚਾਹੇ ਉਹ ਕੋਈ ਐਮਐਲਏ ਹੈ, ਚਾਹੇ ਐਮਪੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਸੱਤਾ ਪਕਸ਼ ਦੇ ਨੁਮਾਇੰਦੇ ਜਾਂ ਸਰਕਾਰੀ ਅਫਸਰ ਨੇ, ਇਹ ਲਾਂਘਾ ਉਹਨਾਂ ਦਾ ਹਰ ਰੋਜ਼ ਦਾ ਇੱਥੋਂ ਹੁੰਦਾ ਹੀ ਹੁੰਦਾ। ਪਰ ਇਹਦੇ ਬਾਵਜੂਦ ਇਹ ਇੱਕ ਐਡੀ ਵੱਡੀ ਅਣਗਹਿਲੀ ਜਿਹੜੀ ਹੈ, ਸਿੱਧੇ ਤੌਰ ਤੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਹੁਣ ਇਸ ਮਾਮਲੇ ਦੇ ਵਿੱਚ ਸਿੱਧੇ ਤੌਰ ਤੇ ਜੇਕਰ ਜਿਸ ਤਰੀਕੇ ਨਾਲ ਲੋਕ ਦੱਸ ਰਹੇ ਆ ਕਿ ਉਹਨਾਂ ਦੇ ਵੱਲੋਂ ਵੀ ਆਖਿਆ ਜਾ ਰਿਹਾ ਇੱਕ ਤਰ੍ਹਾਂ ਦੀ ਇਹ ਬੇਅਦਬੀ ਕੀਤੀ ਗਈ ਹੈ, ਸੋ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਚੁਣੇ ਹੋਏ ਜਾਂ ਖੁਦ ਜਿਹੜੇ ਸੀਐਮ ਨੇ ਪੰਜਾਬ ਦੇ ਭਗਵੰਤ ਮਾਨ, ਉਹਨਾਂ ਨੂੰ ਚਾਹੀਦਾ ਕਿ ਇਸ ਮਾਮਲੇ ਦੇ ਉੱਤੇ ਜ਼ਰੂਰ ਗੌਰ ਕਰਨ ਤਾਂ ਕਿ ਫਿਰ ਕਿਸੇ ਦੁਆਰਾ ਇਸ ਤਰੀਕੇ ਦੇ ਨਾਲ ਲੋਕਾਂ ਦੇ ਜਿਹੜੇ ਆ, ਸੰਗਤ ਦੇ ਲੋਕਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਐਦਾਂ ਉਹਨਾਂ ਦੇ ਜਿਹੜੇ ਆ ਦਿਲ ਵਲੂੰਧਰੇ ਨਾ ਜਾਣ ਤੇ ਨਾ ਹੀ ਇਦਾਂ ਦੀ ਦੁਆਰਾ ਕੋਈ ਬੇਅਦਬੀ ਹੋ ਸਕੇ। ਔਰ ਇੱਕ ਤਸਵੀਰ ਜਿਹੜੀ ਜਿੱਥੇ ਬਾਥਰੂਮ ਹੈ ਉਹਦੇ ਸਾਹਮਣੀ ਸਾਈਡ ਇੱਕ ਹੋਰ ਤਸਵੀਰ ਹੈ ਜਿੱਥੇ ਸਾਹਮਣੇ ਇੱਕ ਫਲੈਕਸ ਲੱਗੀ ਹੈ, ਉਹਦੇ ਉੱਤੇ ਵੀ ਬਕਾਇਦਾ ਜਿਹੜਾ ਗੁਰੂ ਸਾਹਿਬ ਦਾ 350ਵਾਂ ਸ਼ਹੀਦੀ ਦਿਹਾੜੇ ਬਾਰੇ ਸਾਰਾ ਕੁਝ ਇੱਥੇ ਲਿਖਿਆ ਹੋਇਆ ਔਰ ਸਮਾਂ ਟਾਈਮ ਦਿੱਤਾ ਬਕਾਇਦਾ। ਜਿਹੜੇ ਇੱਥੇ ਸੀਐਮ ਭਗਵੰਤ ਮਾਨ ਆ ਉਹਨਾਂ ਦੀ ਫੋਟੋ, ਹਲਕਾ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਉਹਨਾਂ ਦੀ ਫੋਟੋ ਤੇ ਅਸ਼ਵਨੀ ਸ਼ਰਮਾ ਜਿਹੜੇ ਕੌਂਸਲਰ ਉਹਨਾਂ ਦੀ ਫੋਟੋ ਲੱਗੀ ਹੈ। ਪਰ ਇੱਥੇ ਦੱਸ ਦਈਏ ਕਿ ਜਿਹੜੇ ਬੰਦੇ ਜਿਨ੍ਹਾਂ ਦੇ ਵੱਲੋਂ ਇਹ ਲਗਾਈਆਂ ਗਈਆਂ ਨੇ ਤਸਵੀਰਾਂ, ਉਹਨਾਂ ਨੇ ਆਲਾ ਦੁਆਲਾ ਦੇਖਣ ਦੀ ਵੀ ਜ਼ਹਿਮਤ ਨਹੀਂ ਚੱਕੀ, ਕਿਉਂਕਿ ਜਿੱਥੇ ਗੁਰੂ ਸਾਹਿਬ ਦਾ ਐਡਾ ਵੱਡਾ ਇਹ ਬੈਨਰ ਲਾਇਆ ਹੋਇਆ, ਉਹਦੇ ਅੱਗੇ ਵੀ ਤੇ ਪਿੱਛੇ ਵੀ ਸਿਰਫ ਚੰਦ ਕਦਮਾਂ ਦੇ ਉੱਤੇ ਸਿਗਰਟਾਂ ਬੀੜੀਆਂ ਦੇ ਖੋਖੇ ਨੇ ਔਰ ਉੱਥੇ ਹੀ ਲੋਕ ਪਿੱਛੇ ਖਾਲੀ ਪਲਾਟ ਨੇ, ਜਿੱਥੇ ਪਲਾਟ ਦੇ ਵਿੱਚ ਹੀ ਲੋਕੀ ਉੱਥੇ ਚਾਹੇ ਕੋਈ ਯੂਰਿਨ ਪਾਸ ਕਰਨ ਜਾਂਦਾ ਜਾਂ ਅੰਦਰ ਬੈਠੇ ਸਿਗਰਟਾਂ ਬੀੜੀਆਂ ਪੀਂਦੇ ਫਿਰਦੇ ਆ। ਔਰ ਇਸ ਦੇ ਬਾਵਜੂਦ ਜਿਹੜੇ ਲੋਕਾਂ ਨੇ ਇੱਥੇ ਇਹ ਫਲੈਕਸਾਂ ਲਗਾਈਆਂ ਨੇ, ਉਹਨਾਂ ਨੇ ਕਿਸੇ ਵੀ ਸਿਰਫ ਆਪਣੀ ਇੱਕ ਖਾਨਾ ਪੂਰੀ ਜ਼ਰੂਰ ਕਰ ਛੱਡੀ ਕਿ ਅਸੀਂ ਇੱਥੇ ਸਰਕਾਰ ਦੇ ਵੱਲੋਂ ਆਦੇਸ਼ ਆਏ ਨੇ ਤੇ ਅਸੀਂ ਬੈਨਰ ਬਣਾ ਕੇ ਪੋਸਟਰ ਲਗਾ ਦਈਏ, ਪਰ ਉਹਨਾਂ ਨੇ ਕੋਈ ਸਾਫ਼ ਸਫਾਈ ਦੇਖਣ ਦੀ ਜ਼ਹਿਮਤ ਨਹੀਂ ਸਮਝੀ, ਨਾ ਹੀ ਉਹਨਾਂ ਵੱਲੋਂ ਧਿਆਨ ਦਿੱਤਾ ਗਿਆ ਕਿ ਜਿੱਥੇ ਇਹ ਚੀਜ਼ਾਂ ਲਗਾ ਰਹੇ ਨੇ ਉੱਥੇ ਆਲੇ ਦੁਆਲੇ ਕੀ ਹਾਲਾਤ ਨੇ। ਥੱਲੇ ਕੂੜਾ ਪਿਆ, ਖਾਲੀ ਪਲਾਟ 'ਚ ਅੱਗ ਬਲਦੀ ਆ, ਪਿੱਛੇ ਵੀ ਬੀੜੀਆਂ ਸਿਗਰਟਾਂ ਦਾ ਖੋਖਾ ਤੇ ਅੱਗੇ ਵੀ ਬੀੜੀਆਂ ਸਿਗਰਟਾਂ ਦਾ ਖੋਖਾ ਆ, ਉੱਥੇ ਹੀ ਇਹ ਚੀਜ਼ਾਂ ਜਿਹੜੀਆਂ ਨੇ ਬਕਾਇਦਾ ਲਗਾਈਆਂ ਗਈਆਂ ਨੇ। ਔਰ ਇਹਦੇ ਨਾਲ ਹੀ ਇੱਕ ਤਸਵੀਰ ਤੀਜੀ ਹੈ ਜਿਹੜੀ ਉਹ ਵੀ ਦਿਖਾ ਦਈਏ ਕਿ ਇੱਕ ਬੈਨਰ ਜਿਹੜਾ ਹੋਰ ਇੱਥੇ ਲੱਗਿਆ, ਉਹ ਬੈਨਰ ਦੇ ਹਾਲਾਤ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ 350ਵੇਂ ਸ਼ਹੀਦੀ ਦਿਹਾੜੇ ਦਾ ਹੀ ਇੱਕ ਬੈਨਰ ਹੈ ਜਿਹੜਾ ਇੱਥੇ ਬਿਲਕੁਲ ਸਮਰਾਲਾ ਚੌਂਕ ਦੇ ਵਿੱਚ ਲੱਗਿਆ ਹੋਇਆ ਵਾ। ਔਰ ਉਸ ਬੈਨਰ ਦੇ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਕਿਸ ਤਰੀਕੇ ਨਾਲ ਆਹ ਬੈਨਰ ਟੁੱਟ ਫੁੱਟ ਚੁੱਕਾ ਆ, ਇੱਕ ਪਾਸੋਂ ਲਟਕਿਆ ਹੋਇਆ ਵਾ, ਉਹਦੇ ਉੱਤੇ ਬਕਾਇਦਾ ਵੱਡੇ ਵੱਡੇ ਜਿਹੜੇ ਅੱਖਰਾਂ 'ਚ ਬੜਾ ਕੁਝ ਲਿਖਿਆ ਹੋਇਆ। 350ਵੇਂ ਸ਼ਹੀਦੀ ਪਰਵ ਨੂੰ ਜਿਹੜਾ ਉਹਦੇ ਬਾਰੇ ਲਿਖਿਆ ਜ਼ਰੂਰ ਹੋਇਆ, ਪਰ ਬੈਨਰ ਲਾਉਣ ਤੋਂ ਬਾਅਦ ਸਿਰਫ ਇਹਨਾਂ ਦਾ ਕੰਮ ਇੰਨਾ ਕੁ ਹੈ ਵੀ ਅਸੀਂ ਇੱਕ ਵਾਰੀ ਲਾ ਕੇ ਵਾਹ ਵਾਹ ਖੱਟ ਲਈਏ, ਬਾਅਦ ਦੇ ਵਿੱਚੋਂ ਚਾਹੇ ਇਹ ਜ਼ਮੀਨ ਤੇ ਡਿੱਗੇ, ਚਾਹੇ ਇਹ ਸੜਕ ਦੇ ਉੱਤੇ ਰੁਲਦੇ ਰਹਿਣ ਬੈਨਰ, ਪਰ ਕਿਸੇ ਵੱਲੋਂ ਕੋਈ ਇਹਨੂੰ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਸੋ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਇੱਕ ਸਰਕਾਰ ਦੀ ਸਭ ਤੋਂ ਵੱਡੀ ਇਹ ਨਲਾਇਕੀ ਹੈ, ਕਿਉਂਕਿ ਇਹ ਤਸਵੀਰਾਂ ਜਿਹੜੀਆਂ ਜਿੱਥੇ ਵੀ ਲਗਾਈਆਂ ਜਾ ਰਹੀਆਂ ਨੇ ਹਰ ਪਾਸੇ ਇਹਦੇ ਵਿੱਚ ਕੋਈ ਨਾ ਕੋਈ ਖਾਮੀ ਨਜ਼ਰ ਆ ਰਹੀ ਹੈ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹਦੀ ਤਸਵੀਰ ਲੱਗਿਆ ਫਲੈਕਸ ਬੋਰਡ ਬਿਲਕੁਲ ਧਰਤੀ ਤੇ ਡਿੱਗਿਆ ਦਿਖਾਈ ਦੇ ਰਿਹਾ ਹੈ ਔਰ ਬੁਰੀ ਤਰ੍ਹਾਂ ਪਾੜ ਚੁੱਕਾ ਹੈ। ਇਸੇ ਤਰ੍ਹਾਂ ਹੀ ਇਸ ਤਸਵੀਰ ਦੇ ਨਾਲ ਤੁਸੀਂ ਦੇਖ ਸਕਦੇ ਹੋ ਗੰਦਾ ਨਾਲਾ ਵਗ ਰਿਹਾ ਹੈ। ਸਾਡਾ ਕਹਿਣ ਦਾ ਮਤਲਬ ਆ ਵੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਤਸਵੀਰ ਲੱਗੀ ਫਲੈਕਸ ਬੋਰਡ ਅਜਿਹੀ ਥਾਂ ਡਿੱਗੀ ਦਿਖਾਈ ਦੇ ਰਹੀ ਹੈ ਜੋ ਕਿ ਬਿਲਕੁਲ ਹੀ ਗੰਦੀ ਜਗ੍ਹਾ ਹੈ ਤੇ ਬਿਲਕੁਲ ਹੀ ਜ਼ਮੀਨ ਤੇ ਵਿਛੀ ਦਿਖਾ ਰਹੀ ਹੈ, ਜਿਸ ਨਾਲ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਤਸਵੀਰ ਦਾ ਵੱਡਾ ਨਿਰਾਦਰ ਹੋ ਰਿਹਾ ਹੈ ਤੇ ਵੱਡੀ ਇਸ ਨੂੰ ਬੇਅਦਬੀ ਆਖ ਸਕਦੇ ਹਨ। ਬਾਈ ਜੀ, ਜਿਵੇਂ ਕਿ ਫਲੈਕਸ ਬੋਰਡ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਲੱਗੇ ਥਾਂ ਥਾਂ ਤੇ ਡਿੱਗੇ ਦਿਖਾਈ ਦਿੱਤੇ ਨੇ ਤੇ ਪੰਜਾਬ ਸਰਕਾਰ ਆਪਣੀ ਤਸਵੀਰ ਜਾਂ ਆਪਦੀ ਉਪਮਾ ਲਈ ਇਹ ਸਾਰਾ ਕੁਝ ਕਰ ਰਹੀ ਆ, ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਉਧਰ।
ਮੈਂ ਧੰਨਵਾਦੀ ਸੰਗਤਾਂ ਦਾ ਮਈਆਂ, ਜਿਹੜੇ ਪੰਜਾਬ ਦੀਆਂ ਗੁਰਸਿੱਖ ਸੰਗਤਾਂ ਔਰ ਪੂਰੇ ਹਿੰਦੁਸਤਾਨ ਦੇ ਸਿੱਖ ਸੰਗਤਾਂ ਉਹ 350 ਸਾਲਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ। ਮੈਂ ਸਾਰਾ ਧੰਨਵਾਦ ਕਰਦਾ। ਇੱਕ ਪਾਸੇ ਸਰਕਾਰ 350 ਸਾਲਾਂ ਮਨਾ ਰਹੀ ਆ, ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਤਾਂ ਪਹਿਲੇ ਛੁਪੀ ਪਈ ਆ ਤੇ ਸਾਡੇ ਗੁਰੂਆਂ ਜੀ ਦੀ ਜਿਹੜੇ ਸ਼ਹਾਦਤ ਦਿੱਤੀ, ਜਿਹਨੇ ਹਿੰਦੂਆਂ ਦੇ ਵਾਸਤੇ ਆਪਣਾ ਬਲੀਦਾਨ ਦਿੱਤਾ, ਔਰ ਉਹਨਾਂ ਦੀ ਫੋਟੋ ਦੇਖੋ ਥੱਲੇ ਲੁਕੀ ਆ। ਔਰ ਉਹ ਮੈਂ ਬੜੇ ਸਤਿਕਾਰ ਨਾਲ ਮੈਂ ਉਹਨੂੰ ਉੱਪਰ ਚੁੱਕ ਰਿਹਾ ਵਾਂ, ਕਿਉਂਕਿ ਇਹਨਾਂ ਦੀ ਬੇਅਦਬੀ ਨਾ ਹੋਵੇ, ਇਹਦੇ ਬੇਅਦਬੀ ਨਾ ਹੋਵੇ। ਦੇਖੋ ਇੱਕ ਪਾਸੇ ਦੇਖੋ,
ਚੱਲ ਚੱਲ ਚੱਲ, ਉੱਪਰ ਰੱਖ, ਇੱਥੇ ਰੱਖ।
ਇੱਕ ਪਾਸੇ ਦੇਖੋ ਜਿਹੜੀ ਮੈਨੂੰ ਸੇਵਾ ਬਖਸ਼ੀ ਆ, ਮੈਂ ਸੇਵਾ ਕਰਦਾ ਵਾਂ। ਮੈਂ ਬੇਨਤੀ ਕਰਦਾ ਭਗਵੰਤ ਮਾਨ ਜੀ ਨੂੰ ਕਿ ਭਗਵੰਤ ਮਾਨ ਜੀ, ਜੇ ਆਪਾਂ ਇਹ ਸਿੱਖ ਸੰਗਤਾਂ ਨੂੰ 350 ਸਾਲਾਂ ਮਨਾਉਣ ਦੀ ਬੇਨਤੀ ਕਰਦੇ ਆ, ਉੱਥੇ ਜਿਹੜੇ ਇਹ ਸ਼ਰਧਾਲੂ ਜਾਂ ਆਪਣੇ ਵਰਕਰ ਲਾਉਂਦੇ ਆ, ਉਹਨਾਂ ਨੂੰ ਕਹੋ ਵੀ ਭਾਈ ਇਹ ਬੋਰਡ ਚੰਗੀ ਤਰ੍ਹਾਂ ਸਾਫ਼ ਸੁਥਰੀ ਜਗ੍ਹਾ ਤੇ ਲਾਉਣ, ਤਾਂ ਜੋ ਸਾਡੇ ਸਿੱਖ ਮਰਿਆਦਾ ਵਾ ਉਹ ਆਪਣੇ ਪੰਜਾਬ 'ਚ ਸਾਰੀ ਦੁਨੀਆ 'ਚ ਇੱਕ ਚਮਕ ਸਕੇ। ਉਹ ਜਿੰਨਾ ਗੁਰੂਆਂ ਨੇ ਆਪਣਾ ਬਲੀਦਾਨ ਦਿੱਤਾ, ਉਹ ਉਹਨਾਂ ਦੇ ਵਾਸਤੇ ਆਪਾਂ ਕੀ ਕੁਛ ਕਰ ਸਕੀਏ, ਆਪਾਂ ਇਹੀ ਕੁਛ ਬੇਨਤੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਦਿਲਪ੍ਰੀਤ ਦੇ ਨਾਲ ਵਿਨੇ ਦੂਆ, PTC news, Ludhiana.